ਦੁੱਧ ਵਾਲੇ ਦੇ ਵੀ ਪੈਸੇ ਚਲੇ ਗਏ ਆ, ਬਿਜਲੀ ਦਾ ਬਿੱਲ ਵੀ ਚਲੇ ਗਿਆ ਏ, ਰਾਸ਼ਨ ਦੇ ਵੀ ਚਲੇ ਗਏ ਆ। ਹੈਂ, ਕਮੇਟੀ ਦੇ ਪੈਸੇ ਅਜੇ ਤੱਕ ਗਏ ਨਹੀਂ। ਚੱਲ ਕਿਰਨ ਆਪੀ ਦੇਗੀ ਆ ਕੇ, ਲਿਖ ਦਿੰਨੀ ਕਿ ਇਹਨਾਂ ਦੇ ਪੈਸੇ ਸਭ ਦੇ ਦਿੱਤੇ। ਚਲੋ ਬੂਆ ਬਾਹਰ ਕੌਣ ਆ?
ਮੰਮੀ।
ਲੈ ਆ ਗਈ ਪੁੱਤ।
ਹਾਂਜੀ, ਆ ਗਈ ਮੰਮੀ, ਸਤਿ ਸ਼੍ਰੀ ਅਕਾਲ।
ਲੈ ਤੂੰ ਤਾਂ ਕਹਿੰਦੀ ਸੀ ਮੈਂ ਸ਼ਾਮਾਂ ਨੂੰ ਆਣਾ।
ਨਹੀਂ ਨਹੀਂ, ਮੈਂ ਕਿਹਾ ਫਿਰ ਹੁਣ ਚੱਲ ਜਾਂਦੀ ਹਾਂ, ਸ਼ਾਮ ਨੂੰ ਵੀ ਤੇ ਆਣਾ ਹੀ ਸੀਗਾ, ਤਾਂ ਕਰਕੇ ਮੈਂ ਹੁਣੇ ਹੀ ਆ ਗਈ ਆ।
ਅੱਛਾ ਅੱਛਾ,
ਤੇ
ਮੰਮੀ ਨਾਲ ਕੰਮ ਕਰਵਾਈ ਨਾ ਸਾਰਾ।
ਹਾਂਜੀ ਹਾਂਜੀ ਮੰਮੀ, ਸਾਰਾ ਕੰਮ ਕਰਵਾ ਕੇ ਫੇਰ ਹੀ ਆਈ ਆ ਮੈਂ।
ਇਹ ਨਾ ਵੇ ਮੰਮੀ ਤੇਰੀ ਕਵੇ ਵਿਆਹ ਹੋ ਗਿਆ ਪੁੱਤ ਮੇਰੇ ਦਾ ਤੇ ਨਾਲ ਹੀ ਚਲੀ ਗਈ। ਹੋਰ ਭਰਜਾਈ ਦਾ ਦਿਲ ਲੱਗ ਗਿਆ?
ਹਾਂਜੀ ਮੰਮੀ, ਸਭ ਵਧੀਆ ਵਾ। ਤੁਹਾਨੂੰ ਪਤਾ ਵਿਆਹ ਵੀ ਹੁਆ, ਸਾਰਿਆਂ ਨੂੰ ਥਕਾਵਟ ਥਕੂਵਟ ਹੋ ਗਈ ਆ, ਤੇ ਮੇਰਾ ਵੀ ਚਿਹਰਾ ਉਸ ਤਰ੍ਹਾਂ ਦਾ ਹੀ ਬਣਿਆ ਹੋਇਆ। ਮੈਂ ਕਿਹਾ ਹੁਣ ਮੈਂ ਆਪਣੇ ਘਰ ਜਾ ਕੇ ਰੈਸਟ ਕਰਾਂਗੀ।
ਚੱਲ ਵਧੀਆ ਕੀਤਾ। ਤੇ ਪੁੱਤਰ ਜਿਹੜੀ ਤੂੰ ਮੈਨੂੰ ਭਾਜੀ ਦੇਤੀ ਸੀ ਨਾ, ਉਹ ਮੈਂ ਸਾਰਿਆਂ ਨੂੰ ਵੰਡਤੀ ਹੈਗੀ ਆ।
ਚਲੋ ਠੀਕ ਆ।
ਹਾਂ,
ਤੇ ਮੈਂ ਨਾ ਤੁਹਾਨੂੰ ਕੁਛ ਵਿਖਾਨੀ ਆ।
ਮੈਨੂੰ ਵਿਖਾਣਾ?
ਹਾਂਜੀ।
ਲਿਆ ਵਿਖਾ ਪੁੱਤ,
ਇਹ
ਲਿਆ ਮੇਰੀ ਧੀ। ਆ ਕੀ ਆ?
ਹਾਂ, ਮੰਮੀ ਨੇ ਗਿਫਟ ਦਿੱਤਾ ਵਿਆਹ ਦਾ।
ਅੱਛਾ, ਭਰਾ ਦੇ ਵਿਆਹ ਦਾ।
ਹਾਂਜੀ, ਸੋਹਣੇ ਆ ਨਾ?
ਬੜੇ ਸੋਹਣੇ ਆ, ਮੇਰੀ ਧੀ ਨੂੰ ਜਚਨੇ। ਦੱਸ ਮਾਂ ਪਿਓ ਵੀ ਕਦੀ ਚੀਜ਼ ਮਾੜੀ ਦਿੰਦਾ? ਬੜੇ ਸੋਹਣੇ ਹੈਗੇ ਆ। ਇਹ ਤਾਂ ਭਾਰੇ ਬੜੇ ਹੈਗੇ ਆ।
ਡਿਜ਼ਾਈਨ ਵੀ ਵੇਖੋ ਕਿੰਨਾ ਸੋਹਣਾ ਵਾ।
ਹਾਂ, ਡਿਜ਼ਾਈਨ ਬਹੁਤ ਸੋਹਣਾ, ਬਹੁਤ ਸੋਹਣਾ। ਚੱਲ ਤੂੰ ਆਹ ਲੈ ਫੜ ਰੱਖ ਤੇ ਚਾਹ ਚੂ ਮੈਂ ਤੈਨੂੰ ਦਿੰਦੀ ਆ।
ਚਲੋ ਠੀਕ ਆ, ਮੈਂ ਥੋੜਾ ਜਿਹਾ ਨਾ ਰੈਸਟ ਕਰ ਲੈਣੀ, ਜੇ ਕੋਈ ਕੰਮ ਹੋਗਾ ਤੁਸੀਂ ਮੈਨੂੰ ਬੁਲਾ ਲਿਓ।
ਹਾਂ ਕੋਈ ਗੱਲ ਨਹੀਂ, ਮੈਂ ਬੁਲਾ ਲਾਂਗੀ। ਬੱਸ ਵਿੱਚ ਤੂੰ ਆਨੀ, ਮੈਨੂੰ ਪਤਾ ਤੈਨੂੰ ਬੱਸ ਵਿੱਚ ਚੱਕਰ ਆ ਜਾਂਦੇ ਆ।
ਕੋਈ ਗੱਲ ਨਹੀਂ ਹੈ, ਤੁਸੀਂ ਆਪਣੇ ਕੋਲ ਹੀ ਰੱਖੋ ਤੇ ਮੈਂ ਫਿਰ ਦੋ ਮਿੰਟ ਅੰਦਰ ਜਾ ਕੇ ਰੈਸਟ ਕਰ ਲਾਂ।
ਹਾਂ ਨਹੀਂ ਪੁੱਤ, ਆ ਮਹਿੰਗੀ ਚੀਜ਼ ਆ, ਇਹਨੂੰ ਰੱਖ ਉੱਥੇ।
ਤੇ ਤੁਸੀਂ ਕਿਹੜਾ ਮੰਮੀ ਗਵਾ ਦੇਣੀ ਜੇ ਮਹਿੰਗੀ ਆ ਤੇ।
ਚੱਲ ਖੁਸ਼ ਰਹਿ।
ਫਿਲਹਾਲ ਚਲੋ, ਫਿਲਹਾਲ ਤੁਸੀਂ ਰੱਖੋ, ਮੈਂ ਬਾਅਦ ਚੋਂ ਵੇਖਦੀ।
ਠੀਕ ਹੈ ਪੁੱਤ, ਠੀਕ ਹੈ, ਠੀਕ ਹੈ।
ਠੀਕ।
ਬੜੇ ਸੋਹਣੇ ਟੋਪਸ ਹੈਗੇ ਆ। ਇਹ ਤਾਂ ਮੈਨੂੰ ਵੀ ਫੱਬ ਜਾਣੇ। ਚੱਲ ਸਾਡੇ 'ਚ ਕਿਹੜਾ ਕੋਈ ਫਰਕ ਹੈ, ਮਾਵਾਂ ਧੀਆਂ ਰਲ ਕੇ ਪਾ ਲਾਂਗੀਆਂ।
ਜਸਵੀਰ ਭੈਣ ਜੀ, ਓਏ ਹੋਏ,
ਲੈ
ਭੈਣ ਜੀ, ਸਤਿ ਸ੍ਰੀ ਅਕਾਲ।
ਤੁਸੀਂ ਤਾਂ ਉੱਠ ਕੇ ਚੱਲੇ ਜੇ।
ਆ ਨੀ ਮੇਰੀ ਭੈਣਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਹੈ?
ਸਤਿ ਸ੍ਰੀ ਅਕਾਲ।
ਬੈਠੋ ਬੈਠੋ ਬੈਠੋ, ਇਹ ਦਰਵਾਜ਼ਾ ਢੋ ਦੋ ਭੈਣ ਜੀ ਨਾਲ ਹੀ।
ਹਾਂ, ਠੀਕ ਹੋ?
ਹੋਰ ਸੁਣਾਓ?
ਬਹੁਤ ਵਧੀਆ, ਬਹੁਤ ਵਧੀਆ। ਮੈਂ ਕਿਹਾ ਅੱਜ ਭੈਣ ਜੀ ਨੂੰ ਨਾ ਵਧਾਈ ਦੇ ਕੇ ਆਈਏ ਅਸੀਂ।
ਹਾਂ, ਭਾਜੀ ਤੇ ਖਾ ਲਈ ਅਸੀਂ ਤੇ ਕਿਰਨ ਦੇ ਭਰਾ ਦੇ ਵਿਆਹ ਦੀ ਤੇ ਮੈਂ।
ਆਹੋ ਕਿਰਨ ਵੀ ਹੁਣੇ ਆਈ, ਮੈਂ ਆਵਾਜ਼ ਦਵਾਂ, ਉਹਨਾਂ ਮੱਖੂ ਤੋਂ ਆਈ ਹੈ ਨਾ।
ਅੱਛਾ, ਹਾਂ।
ਕਿਰਨ,
ਉਹ ਭੈਣ ਜੀ ਰਹਿਣ ਦਿਓ, ਜੇ ਆਰਾਮ ਕਰਦੀ ਵੀ ਰਹਿਣ ਦਿਓ, ਥਕਾਵਟ ਹੋ ਜਾਂਦੀ ਆ ਕੇ ਸਫ਼ਰ ਚੋਂ।
ਥੱਕੀ ਥੱਕ ਟੁੱਟ ਕੇ।
ਹਾਂਜੀ ਭੈਣ ਜੀ, ਫਿਰ ਦੂਰੋਂ ਆਈ ਹੈ ਨਾ, ਉਹਦੇ ਕਰਕੇ।
ਹਾਂ ਹਾਂ, ਨਾਲੇ ਵਿਆਹ 'ਚ ਵੀ ਥਕਾ।
ਚੱਲ ਮੈਂ ਚਾਹ ਬਣਾ ਕੇ ਲੈ ਕੇ ਆਈ।
ਓਏ ਹੋਏ, ਬੈਠੋ
ਨਹੀਂ ਨਹੀਂ, ਕੁਛ ਨਹੀਂ ਚਾਹੀਦਾ, ਤੁਸੀਂ ਬੈਠੋ।
ਚਲੋ।
ਰਾ- ਹੋਰ ਸੁਣਾਓ?
ਬੈਠੋ ਬੈਠੋ। ਹੋਰ ਸੁਣਾਓ, ਠੀਕ ਆ ਪਰਿਵਾਰ?
ਹਾਂ ਭੈਣ ਜੀ ਠੀਕ ਆ। ਉਹ ਦਿਨ ਵਿਆਹ ਗਏ ਸੀ, ਆ ਚਾਰ ਕੁ ਦਿਨ ਪਹਿਲਾਂ ਆਈ ਹਾਂ ਮੈਂ,
ਹਾਂ
ਠੀਕ ਹੈ।
ਤੇ ਉਹਨਾਂ ਨੇ ਭਾਜੀ ਮੈਨੂੰ ਨਾਲ ਹੀ ਦੇ ਦਿੱਤੀ ਸੀ। ਤੇ ਕ-
ਤੇ ਉਹੀ ਤੇ ਅਸੀਂ ਕਹਿੰਦੇ ਪਏ ਆ, ਭਾਜੀ ਬਹੁਤ ਸਵਾਦ ਸੀ।
ਹਾਂ, ਭਾਜੀ ਹਾਲੀ ਤੇ ਵਿਆਹ ਕਿਤੇ।
ਮੈਂ ਗਈ ਸੀ ਤੁਹਾਡੇ ਵੱਲ ਦੇਣ ਭਾਜੀ, ਤੇ ਉਹ ਫਿਰ ਨਾ ਉਹਦੇ ਤੁਹਾਡੀਆਂ ਨੂੰਹਾਂ ਦੋਵਾਂ ਦੀਆਂ ਕਦੀਆਂ, ਸੋਨੀਆ ਵੀ ਕਹਿੰਦੀ ਤੇ ਰਿਧੀ ਵੀ ਕਹਿੰਦੀ, ਮੰਮੀ ਹੁਣੀ ਨਾ ਲਾਗੇ ਕਿਸੇ ਘਰ ਕੀਰਤਨ ਹੋਣ ਡਿਆ ਤੇ ਮੰਮੀ ਹੁਣੀ ਉੱਧਰ ਗਏ।
ਹਾਂ, ਅਸੀਂ ਉੱਥੇ ਗਏ ਸਾਂ ਦੋਨੋਂ ਜੀ।
ਹਾਂਜੀ ਹਾਂਜੀ ਹਾਂਜੀ,
ਚਲੋ ਭੈਣ ਜੀ ਵਧੀਆ
ਹਾਂ,
ਚਲੋ ਵਧੀਆ ਵਾ।
ਹੋ ਗਿਆ।
ਤੇ ਮੈਂ ਕਿਹਾ ਵਧੀਆ,
ਹੋਰ ਸੁਣਾਓ। ਅੜੀਏ ਮੇਰੀ ਗੱਲ ਸੁਣੋ, ਆ ਰਾਤੀ ਗਲੀ 'ਚ ਰੌਲਾ ਕਾਹਦਾ ਪੈਣ ਡਿਆ ਸੀ?
ਤੇ ਤੁਸੀਂ ਤੇ ਬਾਹਰ ਨਿਕਲੇ ਹੀ ਨਹੀਂ ਹੈਗੇ।
ਭੈਣ ਜੀ ਫਿਰ ਵੋਟੀ ਘਰ ਹੋਵੇ ਤੇ ਮੈਨੂੰ ਕੰਮ ਦਾ ਕੋਈ ਫਿਕਰ ਨਹੀਂ ਹੁੰਦਾ।
ਨਹੀਂ, ਬੜਾ ਹੀ ਰੋਲਾ ਸੀ, ਬਹੁਤ ਰੋਲਾ ਸੀ।
ਹੂੰ ਹੂੰ।
ਹੋਇਆ ਕੀ ਆ? ਆ ਜਿਨ੍ਹਾਂ ਦੇ ਮੁੰਡੇ ਦਾ ਪਿੱਛੇ ਜੀ ਵਿਆਹ ਹੋਇਆ, ਰੌਲਾ ਕਾਹਦਾ ਹੈਗਾ ਹੈ?
ਉਹਨਾਂ ਨੇ ਨਾ ਪੇਕੇ ਥੋੜੇ ਹੋਲੇ ਆ ਉਹਦੇ।
ਅੱਛਾ।
ਹਾਂ, ਤੇ ਉਹਨਾਂ ਨਕਲੀ ਜੇਵਰ ਦੇ ਦਿੱਤਾ ਕੁੜੀ ਨੂੰ ਦਾਜ ਦੇ ਵਿੱਚ, ਉਹਨਾਂ ਨੇ ਕੁੜੀ ਘਰੋਂ ਕੱਢ ਦਿੱਤੀ।
ਉਹ ਭੈਣ ਜੀ, ਤੁਹਾਨੂੰ ਸਾਰੀ ਗੱਲ ਦਾ ਨਹੀਂ ਪਤਾ ਹੈਗਾ, ਸਾਰਾ ਜੇਵਰ ਨਕਲੀ ਨਹੀਂ।
ਹੂੰ।
ਮੈਂ ਦੱਸਦੀ ਹਾਂ।
ਹਾਂ।
ਮੈਂ ਚਲੀ ਗਈ ਅੱਗੇ, ਮੈਨੂੰ ਬੁਲ ਲੈ ਨਾ ਆ ਗਏ।
ਹਾਂ।
ਮੰਜੂ ਭੈਣ ਜੀ, ਤੁਸੀਂ ਆਓ ਫਟਾਫਟ
ਆਹੋ।
ਹਾਂ,
ਸਮੇਟੋ, ਭਾਜੀ ਕਿੱਧਰ ਹੈਗੇ? ਮੈਂ ਕਿਹਾ ਇਹ ਘਰ ਨਹੀਂ ਗਏ ਹੈਗੇ, ਭਾਵੇਂ ਅੰਦਰ ਹੀ ਸੀ।
ਹਾਂ। ਅੱਛਾ।
ਕਹਿੰਦੇ ਜਿਹੜਾ ਤੇ ਨਨਾਨਾ ਨੂੰ ਪਾਇਆ ਵਾ ਨਾ ਸਮਾਨ, ਉਹ ਸਾਰਾ ਨਕਲੀ ਹੈ, ਤੇ ਜਿਹੜਾ ਕੁੜੀ ਨੂੰ ਪਾਇਆ ਨਾ, ਆਪਣੀ ਧੀ ਨੂੰ ਪਾਇਆ ਵਾ, ਇੱਕ ਪੈਂਡਲ ਸੀ ਤੇ ਨਾਲ ਛੋਟੇ ਛੋਟੇ ਟੋਪਸ ਸੀ, ਹੈ ਹੀ ਗ੍ਰਾਮ ਦੋ ਗ੍ਰਾਮ ਦੇ ਹੋਣਾ ਹੀ ਆ ਸਾਰਾ ਸਮਾਨ, ਉਹ ਅਸਲੀ ਹੈ ਤੇ ਬਾਕੀ ਸਾਰਾ ਕਹਿੰਦੇ ਨਕਲੀ ਹੈਗਾ ਵਾ।
ਹਾਂ। ਹਾਏ। ਹਾਂ। ਹਾਂ। ਅੱਛਾ। ਹਾਏ ਭੈਣਾ, ਗਲੀ 'ਚ ਤਾਂ ਰੌਲਾ ਹੀ ਬੜਾ ਸੀ।
ਨਾ
ਕਹਿੰਦੇ ਕਹਿੰਦੇ ਹੈਗੇ ਮਾਂ ਪਿਓ ਭਾਵੇਂ ਮਾੜੇ ਘਰ ਦੇ ਆ, ਪਰ ਗਹਿਣਾ ਬੜਾ ਪਾਇਆ ਉਹਨਾਂ ਨੇ, ਤੇ ਨਕਲੀ ਪਾਇਆ ਉਹਨਾਂ ਨੇ।
ਬੜਾ ਰੌਲਾ। ਹਾਂ ਹਾਂ, ਹੁਣ ਹਾਂ, ਨਕਲੀ ਪਾਇਆ।
ਤੇ ਗਹਿਣਾ ਨਕਲੀ। ਵੇ ਭੈਣ, ਕਸੂਰ ਉਹਨਾਂ ਦਾ ਵੀ ਨਹੀਂ ਹੈਗਾ ਵਿਚਾਰਿਆਂ ਦਾ।
ਹਾਂ,
ਜਦੋਂ ਤੁਸੀਂ ਡਿਮਾਂਡਾਂ ਹੀ ਇੰਨੀਆਂ ਰੱਖ ਲਵੋਗੇ, ਫਲਾਣੇ ਨੂੰ ਟੋਪਸ ਪਾ ਦਿਓ, ਉਹਨੂੰ ਮੁੰਦਰੀ ਪਾ ਦਿਓ, ਫਿਰ ਵੇਖ ਜਵਾਈ ਨੂੰ ਚੈਨੀ ਪਾ ਦੇ, ਕੜਾ ਪਾ ਦੇ।
ਉਹਨੂੰ ਪਾ ਦਿਓ, ਮਾਂ ਨੂੰ ਇਹ ਪਾਓ, ਭਰਾ ਨੂੰ ਇਹ ਪਾਓ, ਤੇ ਫਿਰ
ਉਹਨਾਂ ਵਿਚਾਰਿਆਂ ਨੇ ਪਹਿਲਾਂ ਕਿਹਾ ਸੀ, ਕੁੜੀ ਬੜਾ ਰੋਣ ਡਈ ਸੀ, ਕਹਿੰਦੀ ਮੇਰੇ ਮਾਪਿਆਂ ਨੇ ਕਿਹਾ ਸੀ ਕਿ ਮੈਂ ਇੰਨਾ ਗਹਿਣਾ ਨਹੀਂ ਪਾ ਸਕਦੀ। ਇਹਨਾਂ ਨੇ ਕਹਿਤਾ, ਜਵਾਈ ਦੇ ਅੱਗੋਂ ਜਵਾਈ ਨੂੰ ਵੀ ਸਮਾਨ ਪਾਉਂਦੇ ਪਈ, ਫਿਰ ਉਹਨੇ ਨਕਲੀ ਹੀ ਪਾਣਾ। ਹੁਣ ਰੱਬ ਜਾਣੇ ਭੈਣ ਕਿਹੜੀ ਅਸਲੀ ਹੋ ਤੇ ਕੀ ਨਕਲੀ। ਕੀ ਹੋਇਆ ਭੈਣ ਜੀ, ਕੀ ਸੋਚਦੇ ਪਏ ਹੋ?
ਨਹੀਂ ਨਹੀਂ, ਕੁਝ ਨਹੀਂ।
ਤੁਹਾਨੂੰ ਤਾਂ ਟੈਨਸ਼ਨ ਹੀ ਪੈ ਗਈ ਜੇ ਕੋਈ।
ਨਹੀਂ ਨਹੀਂ, ਵਾਕਈ ਜਦੋਂ ਮਾਂ ਪਿਓ ਮਾੜੇ ਆ, ਔਰ ਤਾਂ ਕਿਸੇ ਦਿਮਾਗ 'ਚ ਸੋਚ ਨਹੀਂ ਆਈ, ਫਿਰ ਉਹਨਾਂ ਨੇ ਇੰਨਾ ਕਾਹਦਾ ਗਹਿਣਾ ਪਾਤਾ?
ਪਰ ਭੈਣ ਜੀ, ਭੈਣ ਜੀ, ਜੇ ਇਹਨਾਂ ਦੇ ਕੁੜਮ ਹੋਲੇ ਸੀ ਤੇ ਇਹਨਾਂ ਨੂੰ ਸੋਚਣਾ ਸੀ ਵੀ ਇਹਨਾਂ ਜੇਵਰ ਕਿਸ ਤਰ੍ਹਾਂ ਪਾਈ ਜਾਂਦੇ ਪਏ ਆ।
ਸਹੀ ਕਹਿੰਦੇ ਪਏ ਆ।
ਸਹੀ ਗੱਲ ਭੈਣ ਜੀ ਹੈ, ਕੀਤਾ ਉਹਨਾਂ ਨੇ ਚੁੰਨੀ ਚੜਾਵਾ ਤੇ ਫਿਰ ਗਹਿਣਾ ਇੰਨਾ ਪਾਣ ਡਏ ਆ।
ਹਾਂ, ਤੇ ਹੋਰ। ਹਾਂ, ਤੇ ਇਹ ਤੇ ਸੋਚਣਾ ਜੇ ਉਸ ਲਈ ਪਹਿਲਾਂ ਵੇਖਦੇ ਵੀ ਇਹ ਅਸਲੀ ਹੈ ਕਿ ਨਕਲੀ ਹੈ। ਹੁਣ ਜੇ ਉਹਨਾਂ ਨੂੰ ਕਿੰਨੀ ਦੇਰ ਬਾਅਦ ਕੱਢ ਕੇ ਉਹਨੂੰ ਬਾਹਰ ਮਾਰਿਆ, ਉਹ ਤਾਂ ਰੋਂਦੀ ਵੀ ਸੀ ਜਾਰੋ ਜਾਰ, ਵੇਖੀ ਉਹ ਨਹੀਂ ਸੀ ਜਾਂਦੀ ਵੀ ਕੁੜੀ।
ਕਲੇਸ਼ ਵੀ ਬਹੁਤ ਹੋਇਆ, ਬਹੁਤ ਜ਼ਿਆਦਾ।
ਤੇ ਭੈਣ ਜੀ ਇਹੋ ਜਿਹੀ ਚੀਜ਼ ਦਾ ਫਾਇਦਾ ਕੀ ਆ ਹੈ ਕਿ ਹੁਣ ਵੇਖੋ ਛੱਡਣ ਛਡਾਉਣ ਤੱਕ ਗੱਲ ਆ ਜਾਣੀ।
ਹਾਂ, ਤੇ ਹੋਰ ਕੀ, ਤੇ ਹੋਰ
ਬਿਲਕੁਲ।
ਹਾਂ, ਛੱਡਣ ਛਡਾਉਣ ਤੱਕ ਗੱਲ।
ਮੈਂ ਕਹਿੰਦੀ ਇੰਨਾ ਉੱਥੇ ਹੱਥ ਪਾਈ ਤੱਕ ਹੋ ਗਈ, ਉੱਥੇ ਉਹਦੇ ਘਰ ਦੇ ਆਏ ਹੱਥੋਂ ਪਾਈ ਤੱਕ।
ਹਾਂ, ਪਰਨਾ ਵਾ ਲੈ ਤੁਹਾਡਾ ਪੋਤਰਾ ਆ ਗਿਆ।
ਪਰ ਹਾਂ, हाँ जी।
ਹਾਂ,
मम्मा बुला रही है।
ਮੰਮਾ ਬੁਲਾ ਰਹੇ ਆ? क्या ਬੋਲ ਰਹੇ ਮੰਮਾ?
ਪਹਿਲੀ ਗੱਲ ਤਾਂ ਤੇਰੀ ਦਾਦੀ ਆਂਦੀ ਨਹੀਂ, ਜੇ ਤੇਰੀ ਦਾਦੀ ਆ ਜੇ ਤੇ ਪਿੱਛੋਂ ਹੀ ਐ ਕੀ ਕਹਿੰਦੇ ਆ ਆ ਜਾਂਦੀ, ਮੰਮਾ ਬੁਲਾ ਲੈਂਦੀ ਆ।
ਮੰਮਾ ਬੁਲਾਉਂਦੇ ਨੇ।
ਦਾਦੀ ਐਸੇ ਕਰਕੇ ਤੇਰੀ ਫੋਨ ਨਹੀਂ ਲੈ ਕੇ ਆਂਦੀ।
क्या ਬੋਲ ਕੀ ਕਹਿੰਦੇ ਮੰਮਾ?
मम्मा कह रही है इधर आओ।
ਆਏ ਮੰਮਾ ਕਹਿ ਰਹੇ ਇੱਧਰ ਆਓ। ਮੇਰੀ ਗੱਲ ਸੁਣ, ਆ ਕੱਲ ਮੈਂ ਵੇਖਣ ਡਈ ਸੀ, ਤੂੰ ਬੜਾ ਗਲੇ 'ਚ ਮੈਡਲ ਪਾਇਆ ਸੀ।
कहाँ से मिला वो?
स्कूल से।
ਲੈ ਨੀ ਭੈਣਾ, ਉਤਰਾ ਤੇਰਾ ਪੋਤਰਾ ਸ਼ਰਾਰਤੀ ਓ, ਪਰ ਹਰ ਵਾਰੀ ਮੈਡਲ ਲੈ ਕੇ
ਸਕੂਲੋਂ ਮਿਲਿਆ ਮੁੰਡੇ ਨੂੰ।
ਹਾਂ
ਆਂਦਾ। ਚੱਲ ਠੀਕ ਆ, ਆਇਓ ਹੁਣ ਜ਼ਰੂਰ, ਚੰਗਾ।
ਜ਼ਰੂਰ ਆਣਾ ਸ਼ਾਮੀ, ਫਿਰ ਪਾਰਟੀ ਕਰਾਂਗੇ
ਹਾਂ
ਹਾਂ
ਹਾਂ।
ਇਕੱਠੇ ਬਹਿ ਕੇ। ਚਲ ਆਂਟੀ ਨੂੰ ਬੋਲੋ, दादी मम्मा को बोलो आना हमारे घर में।
ਚੱਲ ਠੀਕ ਆ, ਕੋਈ ਗੱਲ।
आना हमारे घर में।
ਆਹੋ ਆਵਾਂਗੀ ਪੁੱਤ, ਆਵਾਂਗੀ। ਹੈ ਪਹਿਲੀ ਗੱਲ ਤਾਂ ਤੁਸੀਂ ਆ। ਚੱਲ ਭੈਣ ਜੀ, ਇਹਨਾਂ ਨੂੰ ਜਾਣਦੇ, ਤੁਸੀਂ ਤੇ ਬਹਿ ਜਾਓ।
ਨਹੀਂ, ਇਕੱਠੇ ਜਾਣਾ ਅਸੀਂ, ਜਰਾ ਕੰਮ ਜਾਣਾ ਵਾ।
ਚਲ ਨਹੀਂ, ਇਕੱਠੇ ਆਏ, ਇਕੱਠੇ ਜਾਣਾ।
ਚੱਲ
ਕੋਈ ਨਹੀਂ,
ਕੋਈ ਗੱਲ, ਅੱਛਾ
ਠੀਕ ਹੈ, ਚੱਲ ਠੀਕ ਆ।
ਆਵਾਂਗੇ ਫਿਰ ਨੂੰ ਮਿਲਣ ਲਈ ਸ਼ਾਮ।
ਹਾਂ ਨਹੀਂ ਨਹੀਂ, ਟੈਨਸ਼ਨ ਨਹੀਂ, ਬਸ ਵੈਸੇ ਜਰਾ।
ਚਲੋ ਟੈਨਸ਼ਨ ਨਾ ਲੈਣਾ, ਤੁਹਾਨੂੰ ਤਾਂ ਟੈਨਸ਼ਨ ਹੋ ਗਈ ਲੱਗਦੀ ਕੋਈ। ਚਲੋ ਕੋਈ ਗੱਲ, ਠੀਕ ਹੈ ਜੀ, ਅੱਛਾ ਜੀ।
ਚੱਲ ਠੀਕ ਹੈ। ਇਹ ਤਾਂ ਮੈਨੂੰ ਵਹਿਮ ਪੈ ਗਿਆ, ਕਿਰਨ ਦੇ ਪੇਕੇ ਵੀ ਠੀਕ ਠਾਕ ਆ, ਵਿਆਹ ਵੀ ਉਹਨਾਂ ਨੇ ਕੋਈ ਖਾਸ ਨਹੀਂ ਕੀਤਾ, ਪਰ ਐਡੇ ਭਾਰੇ ਟੋਪਸ ਇਹਨੂੰ ਕਿਤਨਾ ਪਾਤੇ ਆ। ਮੈਂ ਨਾ ਹੁਣੇ ਆਉਂਦੀ ਆ। ਕਿਰਨ, ਕਿਰਨ,
ਕੀ ਹੋਇਆ ਮੰਮੀ?
ਕੀ ਹੋਇਆ? ਪਤਾ ਤੇ ਤੈਨੂੰ ਸਾਰਾ ਕੁਝ ਹੈ, ਤੂੰ ਜਾਣ ਕੇ ਬੇਵਕੂਫ ਬਣਾਉਣ ਡਈ ਮੈਨੂੰ।
ਪਤਾ ਕੀ ਕਹਿੰਦੇ ਜੇ?
ਆਹ ਆ ਕੀ ਆ?
ਤੁਹਾਨੂੰ ਦੱਸਿਆ ਤੇ ਹੀ, ਮੰਮੀ ਨੇ ਗਿਫਟ ਕੀਤੇ ਆ।
ਹਾਂ, ਮੈਨੂੰ ਨੀ ਨਾ ਦੱਸਿਆ ਤੂੰ, ਮੈਨੂੰ ਤਾਂ ਇਹ ਦੱਸਿਆ ਕਿ ਮੇਰੇ ਪੇਕਿਆਂ ਨੇ ਵੇਖੋ ਟੋਪਸ ਪਾਏ।
ਹਾਂਜੀ
ਮੈਂ ਵੀ ਬੜੀ ਹੈਰਾਨ ਹੋਣ ਡਈ ਸੀ ਕਿ ਤੇਰੇ ਪੇਕਿਆਂ ਨੇ ਟੋਪਸ ਕਿਸ ਤਰ੍ਹਾਂ ਪਾਤੇ ਆ। ਇਹ ਤਾਂ ਨਕਲੀ ਹੈਗੇ, ਫੜ। ਐਡਾ ਟੋਰ ਬਣਾਉਣ ਦੀ ਕੀ ਲੋੜ ਸੀ ਕਿ ਆਪਾਂ ਦੱਸੀ ਆਪਣੇ ਕੁੜਮਾਂ ਨੂੰ ਕਿ ਆਪਾਂ ਆਖੇ ਸੋਨੇ ਦੇ ਪਾਏ ਟੋਪਸ, ਭਰਾ ਦੇ ਵਿਆਹ ਆਈ ਸੀ।
ਮੰਮੀ, ਆ ਸਾਰਾ ਕੁਛ ਨਾ ਤੁਹਾਡੇ ਕਰਕੇ ਹੀ ਹੋਇਆ ਵਾ।
ਮੇਰੇ ਕਰਕੇ ਹੋਇਆ? ਮੇਰੇ ਕਰਕੇ ਕਿਉਂ ਹੋਇਆ?
ਹਾਂਜੀ ਮੰਮੀ।
ਮੈਂ ਮੰਗੇ ਸੀ ਉਹਨਾਂ ਕੋਲੋਂ?
ਮੰਗੇ ਨਹੀਂ ਸੀ, ਪਰ ਤੁਸੀਂ ਸੁਣਾਇਆ ਤੇ ਹੀ ਨਾ।
ਕੀ ਸੁਣਾਇਆ ਸੀ?
ਸੁਣੋ ਫਿਰ ਮੰਮੀ, ਮੈਂ ਜਦੋਂ ਵੀ ਤੁਹਾਡੇ ਲਾਗੇ ਬਹਿਣਾ ਨਾ, ਤੁਸੀਂ ਪਤਾ ਕੀ ਕਹਿਣਾ ਆ ਨਾ, ਕੀ ਕਹਿੰਦੇ ਆ, ਗਵਾਂਢਣ ਦੀ ਨੂੰਹ ਆ ਨਾ, ਉਹਨਾਂ ਦੇ ਘਰਦਿਆਂ ਨੇ ਉਹਨੂੰ ਪਾਤਾ ਆ ਸੈੱਟ। ਪਰਸੋਂ ਉਹਦੇ ਆਪਣੇ ਪੇਕੇ ਬਰਥਡੇ ਦੇ ਉੱਤੇ ਗਈ ਆ, ਉਹਨਾਂ ਨੇ ਆਪਣੀ ਕੁੜੀ ਨੂੰ ਕੰਗਣ ਪਾਤੇ ਆ। ਥੋੜੇ ਦਿਨ ਪਹਿਲਾਂ ਦੀ ਗੱਲ ਤੁਸੀਂ ਦੱਸਣ ਦੇ ਸੀ, ਉਹਨਾਂ ਨੇ ਆਪਣੀ ਕੁੜੀ ਨੂੰ ਕਿੱਟੀ ਸੈੱਟ ਪਾਤਾ। ਹੋਰ ਵੀ ਪਤਾ ਨਹੀਂ ਤੁਸੀਂ ਮੈਨੂੰ ਕਿੰਨੀਆਂ ਕੁ ਐਗਜ਼ਾਮਪਲਸ ਦਿੰਦੇ ਰਹੇ, ਉਹਨਾਂ ਨੇ ਆਪਣੀ ਧੀ ਨੂੰ ਆਹ ਪਾਇਆ, ਉਹਨਾਂ ਨੇ ਆਪਣੀ ਧੀ ਨੂੰ ਉਹ ਪਾਇਆ। ਤੇ ਮੰਮੀ ਆਹ ਗੱਲਾਂ ਫਿਰ ਮੈਨੂੰ ਹੁਣ ਹਰਟ ਨਹੀਂ ਹੋਣਗੀਆਂ? ਤੁਸੀਂ ਮੈਨੂੰ ਹੀ ਸੁਣਾਉਂਦੇ ਹੈਗੇ ਨਾ।
ਕਿਉਂਕਿ ਮੇਰੇ ਭਰਾ ਦਾ ਵਿਆਹ ਵੀ ਥੋੜੀ ਦੂਰੀ ਤੇ ਹੀ ਸੀਗਾ। ਤੇ ਮੈਨੂੰ ਤਾਂ ਇਹੋ ਹੀ ਲੱਗਾ ਕਿ ਤੁਸੀਂ ਵੀ ਡਿਮਾਂਡ ਕਰਨ ਦੇ ਜੇ ਕਿ ਮੈਂ ਆਪਣੇ ਪੇਕਿਓ ਕੁਛ ਲੈ ਕੇ ਆਵਾਂ। ਮੈਂ ਫਿਰ ਮੰਮੀ ਕੀ ਕਰਦੀ, ਉਧਰੋਂ ਆਂਦੇ ਆਂਦੇ ਮੈਂ ਇੰਨੀ ਪਰੇਸ਼ਾਨ ਸੀਗੀ ਕਿ ਮੈਂ ਕੀ ਕਰਾਂ। ਫਿਰ ਰਸਤੇ ਦੇ ਵਿੱਚ ਮੈਨੂੰ ਇਹ ਸਕੀਮ ਸੁੱਝੀ ਕਿ ਇਹਦੇ ਨਾਲ ਹੱਲ ਹੋ ਸਕਦਾ ਵਾ। ਮੰਮੀ, ਮੇਰੇ ਮਾਪਿਓ ਜਿੰਨੇ ਜੋਗੇ ਸੀ ਨਾ, ਉਹਨਾਂ ਨੇ ਓਨਾ ਕੀਤਾ। ਉਹਨਾਂ ਨੇ ਇਕੱਤੀ ਸੌ ਰੁਪਇਆ ਸ਼ਗਨ ਪਾ ਕੇ ਭੇਜਿਆ ਮੈਨੂੰ, ਪਰ ਤੁਹਾਨੂੰ ਤੇ ਸੋਨੇ ਦੀ ਆਸ ਸੀਗੀ ਨਾ। ਮੈਂ ਇੰਨੀ ਪਰੇਸ਼ਾਨ ਰਸਤੇ ਦੇ ਵਿੱਚ ਕਿ ਮੈਂ ਕੀ ਕਰਾਂ, ਇਸ ਚੀਜ਼ ਦਾ ਹੱਲ ਮੈਂ ਕੀ ਕਰਾਂ। ਫਿਰ ਮੈਨੂੰ ਇਹੋ ਹੀ ਸਕੀਮ ਸੁੱਝੀ, ਮੈਂ ਆਂਦੇ ਆਂਦੇ ਨਕਲੀ ਟੋਪਸ ਲੈ ਲਏ ਕਿ ਤੁਸੀਂ ਵੇਖ ਕੇ ਖੁਸ਼ ਤੇ ਹੋ ਜਾਓਗੇ ਨਾ ਕਿ ਮੇਰੇ ਮਾਪਿਆਂ ਨੇ ਮੈਨੂੰ ਸੋਨੇ ਦੀ ਚੀਜ਼ ਪਾਈ ਆ, ਕਿਉਂਕਿ ਰੋਜ਼ ਤੇ ਤੁਸੀਂ ਮੈਨੂੰ ਕੁਛ ਨਾ ਕੁਛ ਸੁਣਾਉਂਦੇ ਰਹਿੰਦੇ ਸੀਗੇ, ਉਹਦੇ ਉਹਦੇ ਨੇ ਆਹ ਕੀਤਾ, ਉਹਦੇ ਨੇ ਆਹ ਕੀਤਾ, ਤੇ ਮੈਨੂੰ ਥੋੜਾ ਪਤਾ ਸੀਗਾ। ਮੰਮੀ, ਇੱਕ ਗੱਲ ਹੋਰ ਦੱਸੋ ਮੈਨੂੰ, ਤੁਹਾਨੂੰ ਕਿਵੇਂ ਪਤਾ ਲੱਗਾ ਕਿ ਇਹ ਨਕਲੀ ਆ?
ਕਿਰਨ, ਪਹਿਲਾਂ ਤਾਂ ਤੂੰ ਮੈਨੂੰ ਇਹ ਦੱਸ ਕਿ ਮੈਂ ਤੈਨੂੰ ਅਜੇ ਤੱਕ ਕਦੀ ਆਪਣੀ ਨੂੰਹ ਸਮਝਿਆ? ਤੈਨੂੰ ਮੈਂ ਧੀ ਸਮਝਦੀ ਆ ਨਾ। ਕਦੀ ਮੈਂ ਤੈਨੂੰ ਇਹ ਕਿਹਾ ਹੋਵੇ ਕਿ ਤੂੰ ਆਪਣੇ ਪੇਕਿਓਂ ਕੋਈ ਚੀਜ਼ ਲੈ ਕੇ ਆ? ਦੱਸ ਮੈਨੂੰ, ਕਦੀ ਕਿਹਾ ਸੀ?
ਕਿਹਾ ਤੇ ਨਹੀਂ ਆ ਮੰਮੀ, ਪਰ ਜਿਸ ਤਰ੍ਹਾਂ ਤੁਸੀਂ ਗੱਲਾਂ ਕਰਦੇ ਸੀ ਮੈਨੂੰ ਤੇ ਇਹੋ ਹੀ ਲੱਗਦਾ ਸੀਗਾ ਕਿ ਤੁਸੀਂ ਕੁਛ ਆਸ ਰੱਖਣ ਦੇ ਜੇ।
ਵੇਖ ਪੁੱਤ, ਮੈਂ ਤੇਰੇ ਨਾਲ ਗੱਲ ਵੀ ਨਹੀਂ ਕਰ ਸਕਦੀ। ਮੇਰੀ ਧੀ ਵੇ ਕਿੱਡੀ ਦੂਰ ਰਹਿੰਦੀ ਆ, ਕੋਲ ਤਾਂ ਤੂੰ ਹੀ ਮੇਰੇ ਰਹਿੰਦੀ ਆ ਨਾ। ਮੈਂ ਜੋ ਲੋਕਾਂ ਕੋ ਸੁਣਨਾ, ਲੋਕਾਂ ਦੀ ਅੱਖੀ ਵੇਖਣਾ ਆਪਣੇ, ਉਹ ਮੈਂ ਗੱਲ ਆ ਕੇ ਸਾਹਮਣਾ ਤੇਰੇ ਨਾਲ ਕਰਨੀ, ਕਿਉਂਕਿ ਤੂੰ ਮੇਰੀ ਨੂੰਹ ਨਹੀਂ, ਤੂੰ ਮੇਰੀ ਧੀ ਵੀ ਆ, ਇੱਕ ਮੇਰੀ ਸਹੇਲੀ ਵੀ ਆ। ਮੈਂ ਬਾਹਰ ਦਿਆਂ ਨਾਲ ਨਹੀਂ ਸਮਝੀ ਗੱਲ ਕਰਨੀ, ਮੈਂ ਤੇਰੇ ਨਾਲ ਕਰ ਕਰਦੀ ਰਹੀ ਆ। ਤੇ ਦੂਜੀ ਗੱਲ, ਮੈਨੂੰ ਕਿਸ ਤਰ੍ਹਾਂ ਪਤਾ ਲੱਗਾ? ਕੱਲ ਸਾਡੀ ਗਲੀ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਹੋ ਗਈ, ਉਹਦੇ ਮਾਪਿਓ ਵੀ ਵਿਚਾਰੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਆ, ਉਹਨਾਂ ਨੇ ਵੀ ਸੋਨਾ ਪਾਇਆ, ਪਰ ਸੋਨਾ ਨਕਲੀ ਪਿਆ ਸਾਰਾ। ਮੈਨੂੰ ਗਲੀ ਚੋਂ ਤੇਰੀ ਮੰਜੂ ਆਂਟੀ ਨੇ, ਪੁਸ਼ਪਿੰਦਰ ਆਂਟੀ ਨੇ ਆ ਕੇ ਗੱਲ ਦੱਸੀ, ਤੇ ਮੇਰੇ ਦਿਮਾਗ 'ਚ ਵੀ ਇਹ ਚੀਜ਼ ਘਰ ਕਰ ਗਈ ਕਿ ਮੈਂ ਕਿਹਾ ਮੈਂ ਵਿਖਾ ਕੇ ਤੇ ਆਵਾਂ, ਤੇ ਇਹ ਨਕਲੀ ਨਿਕਲਿਆ। ਕਿਰਨ, ਜੇ ਤੈਨੂੰ ਲੱਗਾ ਕਿ ਮੈਂ ਕੋਈ ਡਿਮਾਂਡ ਕੀਤੀ ਤੇਰੇ ਅੱਗੇ, ਤੇ ਪੁੱਤਰ ਮੈਂ ਤੇਰੇ ਕੋਲ ਮਾਫੀ ਮੰਗਦੀ ਹਾਂ, ਮੇਰਾ ਇਹ ਮਤਲਬ ਨਹੀਂ ਸੀ ਹੈਗਾ। ਤੇ ਪੁੱਤ, ਜੋ ਅੱਜ ਤੂੰ ਕੀਤਾ, ਗਾਂਹ ਤੋਂ ਇਹੋ ਜਿਹਾ ਕੰਮ ਨਹੀਂ ਕਰਨਾ ਹੈਗਾ।
ਠੀਕ ਆ ਮੰਮੀ, ਤੁਸੀਂ ਵੀ ਮੈਨੂੰ ਮਾਫ ਕਰ ਦਿਓ। ਮੈਨੂੰ ਤੇ ਇਹੋ ਹੀ ਗਲਤਫਹਿਮੀ ਰਹੀ ਆ ਕਿ ਤੁਸੀਂ ਕੁਛ ਡਿਮਾਂਡ ਕਰਨ ਦੇ ਜੇ। ਮੈਂ ਵੀ ਗਲਤ ਸੀ ਇੱਥੇ ਕਿ ਮੈਂ ਤੁਹਾਨੂੰ ਨਹੀਂ ਸਮਝ ਪਾਈ। ਮੰਮੀ, ਤੁਸੀਂ ਵੀ ਮੈਨੂੰ ਮਾਫ ਕਰ ਦਿਓ। ਮੈਨੂੰ ਐ ਲੱਗਾ ਕਿ ਤੁਸੀਂ ਵੀ ਆਸ ਰੱਖਦੇ ਜੇ ਮੇਰੇ ਪੇਕਿਆਂ ਤੋਂ ਆਹ ਸਾਰੀਆਂ ਚੀਜ਼ਾਂ ਦੀ, ਹਾਲਾਂਕਿ ਤੁਹਾਨੂੰ ਪਤਾ ਵਾ ਕਿ ਉਹਨਾਂ ਦੇ ਹਾਲਾਤ ਕਿਵੇਂ ਦੇ ਆ। ਤੇ ਗਲਤੀ ਤੇ ਇੱਥੇ ਮੇਰੀ ਵੀ ਹੈ ਨਾ।
ਚੱਲ ਭੈਣਾ, ਸ਼ੁਕਰ ਕਰ ਜੋ ਵੀ ਸੀ ਨਾ ਇੱਥੇ ਹੀ ਸਮਾਪਤ ਹੋ ਗਿਆ, ਨਹੀਂ ਤਾਂ ਪਤਾ ਨਹੀਂ ਆ ਨਿੱਕੀਆਂ ਨਿੱਕੀਆਂ ਗਲਤੀਆਂ ਕਿੱਥੋਂ ਤੱਕ ਚੱਲ ਜਾਣੀਆਂ ਸੀ।
ਕੀ ਆ, ਸਹੀ ਗੱਲ ਆ ਮੰਮੀ, ਜੇ ਤੁਸੀਂ ਆ ਕੇ ਗੁੱਸਾ ਨਾ ਕਰਦੇ ਫਿਰ ਪਤਾ ਥੋੜੀ ਲੱਗਣਾ ਹੈਗਾ।
ਵੈਸੇ ਇੱਕ ਗੱਲ ਦੱਸਾਂ?
ਹਾਂਜੀ।
ਹੈਗਾ ਤੇ ਨਕਲੀ ਗਹਿਣਾ, ਪਰ ਲੱਗਦਾ ਅਸਲੀ ਤੋਂ ਘੱਟ ਨਹੀਂ ਉਹ।